ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਮਾਣੋਚਾਹਲ। ਮਾਣੋਚਾਹਲ ਪਿੰਡ ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ, ਸਿਰਫ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਆ। ਜਦੋਂ ਆਪਾਂ ਤਰਨਤਾਰਨ ਤੋਂ ਦਿਆਲਪੁਰੇ ਭਿੱਖੀਵਿੰਡ ਵਾਲੀ ਸੜਕ ਫੜਦੇ ਆ ਤੇ ਤਕਰੀਬਨ ਇਸੇ ਸੜਕ ਦੇ ਉੱਪਰ ਡਾਲੇ ਕੇ ਪਿੰਡ ਆਉਂਦਾ, ਠੀਕ ਹੈ ਜੀ, ਤੇ ਇਸੇ ਸੜਕ ਦੇ ਉੱਪਰ ਹੀ ਮਾਣੋਚਾਹਲ ਪਿੰਡ ਆ। ਪ੍ਰੋਪਰ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਨਾਲ ਲੱਗਦੇ ਪਿੰਡ ਜੇਕਰ ਆਪਾਂ ਗੱਲ ਕਰੀਏ, ਇਧਰੋਂ ਸ਼ਕੀਰਾ ਪਿੰਡ, ਜੀਓਵਾਲਾ ਪਿੰਡ ਥੋੜੀ ਦੂਰੀ ਤੇ ਆ, ਡਾਲੇ ਕੇ, ਸ਼ਬਾਜਪੁਰ, ਜੌੜੇ, ਇਹ ਪਿੰਡ ਲਾਗੇ ਲਾਗੇ ਆ, ਠੀਕ ਹੈ ਜੀ। ਸੋ ਮਾਲ ਕਾਫੀ ਲੰਬੇ ਸਮੇਂ ਤੋਂ ਵੀਰ ਹੋਣੀ ਕੰਮ ਕਰਦੇ ਆ। ਜੇਕਰ ਆਪਾਂ ਗੱਲ ਕਰੀਏ ਵਪਾਰ ਲੈਣ ਦੀ ਤਾਂ ਪੀੜ੍ਹੀ ਦਰ ਪੀੜ੍ਹੀ ਇਹ ਜਿਹੜਾ ਵਪਾਰ ਲੈਣ ਦਾ ਕੰਮ ਵੀਰ ਹੋਣੀ ਕਰਦੇ ਆ ਰਹੇ ਆ ਪਿਓ ਦਾਦੇ ਤੋਂ, ਕਿਉਂਕਿ ਇਹਨਾਂ ਦੇ ਫਾਦਰ ਸਾਹਿਬ ਵੀ ਵਪਾਰ ਦਾ ਕੰਮ ਕਰਦੇ ਰਹੇ ਆ ਤੇ ਗਾਂਹ ਦਾਦੇ ਹੋਣੀ ਵੀ ਕਰਦੇ ਰਹੇ ਆ, ਠੀਕ ਹੈ ਜੀ। ਹੁਣ ਅੱਗੇ ਤੀਜੀ ਪੀੜ੍ਹੀ ਦੇ ਵਿੱਚ ਵੀਰ ਹੋਣੀ ਆਪ ਵੀ ਇਹ ਕੰਮ ਸੰਭਾਲ ਕੇ ਰੱਖਿਆ ਇਹਨਾਂ ਨੇ। ਤੇ ਮਾਲ ਇਹਨਾਂ ਕੋਲੋਂ ਆਉਂਦਾ ਹੈ ਸਾਫ ਸੁਥਰਾ, ਠੀਕ ਹੈ ਜੀ। ਜਿੱਦਾਂ ਕਿ ਵਹਿੜਾ ਤੁਸੀਂ ਸਾਹਮਣੇ ਵੇਖੋਗੇ, ਫੁੱਲ ਹੈਵੀ ਬਾਡੀ weight ਤੇ ਪੂਰੇ ਵਜਨ ਲੋਡ ਵਾਲੀਆਂ ਵਹਿੜਾਂ ਹੁੰਦੀਆਂ ਨੇ ਤੇ ਵੱਡੀਆਂ ਹੁੰਦੀਆਂ ਨੇ। ਮਾਲ ਚੰਗਾ ਸੁਥਰਾ ਲੈਂਦੇ ਆ। ਬਾਕੀ ਪ੍ਰੋਪਰ ਆਪਾਂ ਗੱਲਬਾਤ ਕਰਾਂਗੇ। ਤਰੀਕ ਅੱਜ ਨੌ ਨਵੰਬਰ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਇੱਕ ਕੁ ਵਜੇ ਦਾ ਟਾਈਮ ਆ। ਸੋ ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਸੌਦਾ ਕਰੂਗਾ ਤੇ ਆਪਾਂ ਸਟਾਰਟਿੰਗ ਦੇ ਵਿੱਚ ਹੀ ਸਾਰੇ ਵੀਰਾਂ ਨੂੰ ਦੱਸ ਦਿੰਦੇ ਆ, ਆਨਲਾਈਨ ਤੋਂ ਬੇਸ਼ੱਕ ਮੇਰਾ ਵੀਰ ਪਰਹੇਜ਼ ਕਰੋ, ਠੀਕ ਆ ਜੀ। ਕਈ ਵਾਰ ਭਰਾ ਆਨਲਾਈਨ ਵੀ ਸੌਦਾ ਕਰਦੇ ਆ, ਚਲੋ ਮਾੜੀ ਗੱਲ ਨਹੀਂ ਗੀ, ਪਰ ਇੱਥੇ ਆਣ ਕੇ ਮੇਰਾ ਭਰਾ ਜੋ ਚੀਜ਼ ਤੁਹਾਨੂੰ ਜਗਤ ਦਿਖਾਈ ਜਾਂਦੀ ਹੈ, ਠੀਕ ਆ ਜੀ, ਵੇਖ ਚਾਖ ਕੇ ਬਿਲਕੁਲ ਤਸੱਲੀ ਕਰਕੇ ਪਸ਼ੂ ਖਰੀਦੋ, ਕਿਉਂਕਿ ਮਾਲ ਚੰਗਾ ਸੁਥਰਾ, ਪੈਸੇ ਚੰਗੇ ਲੱਗ ਜਾਂਦੇ ਆ ਤੇ ਤੁਹਾਡਾ ਆਉਣਾ ਤੇ ਨਰਕ ਪਰਖ ਕਰਨੀ, ਤਸੱਲੀ ਕਰਨੀ ਹੱਕ ਬਣਦਾ। ਆਓ ਕਰਦੇ ਆ ਪੂਰੀ ਗੱਲਬਾਤ, ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਜਵਾਕੋ ਕੀ ਹਾਲ ਚਾਲ ਹੈ?
ਠੀਕ ਠਾਕ ਜੀ ਭਾਜੀ, ਤੁਸੀਂ ਸੁਣਾਓ?
ਕੀ ਹਾਲ ਨੇ? ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਈ। ਚਾਹ ਬਹੁਤ ਹੈ ਨਾ ਵੀ ਚਲੋ ਵੀਡੀਓ ਪਹਿਲੀ ਬਣਨੀ ਹੈ ਤੇ ਹਨਾ।
ਹਾਂਜੀ ਹਾਂਜੀ।
ਹਾਂ ਠੀਕ ਹੈ। ਹੋਰ ਵੀਰੇ ਇੱਕ ਆਪਣਾ ਨਾਮ ਜਿਹੜਾ ਆਪਣੇ ਭੈਣ ਭਰਾਵਾਂ ਨੂੰ ਜ਼ਰੂਰ ਦੱਸ ਦੇ।
ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ।
ਹਾਂਜੀ, ਡੈਡੀ ਦਾ ਨਾਮ ਡੈਡੀ ਦਾ ਨਾਮ ਮੁਖਤਾਰ ਸਿੰਘ ਹੈ ਜੀ।
ਠੀਕ ਹੈ ਜੀ। ਮੁਖਤਿਆਰ ਸਿੰਘ।
ਮੁਖਤਿਆਰ ਸਿੰਘ ਜੀ।
ਅੰਕਲ ਹੋਣੀ ਵੀ ਕੋਲ ਹੀ ਬੈਠੇ ਆਪਣੇ।
ਹਾਂਜੀ ਹਾਂਜੀ।
ਨਿਸ਼ਾਨ ਸਿੰਘ ਹਨਾ।
ਹਾਂਜੀ
ਚਲੋ ਮਿਲਦੇ ਮੁਲਦੇ ਰਹੀਦਾ ਆਪਾਂ ਆਮ ਨਾਰਮਲ ਅੱਡਿਆਂ ਤੇ ਵੀਡੀਓ ਕਰਦੇ ਆ, ਤੁਸੀਂ ਵਪਾਰ ਲੈਣ ਦਾ ਕੰਮ ਆ ਤੇ ਟਾਕਰੇ ਹੋ ਹੀ ਜਾਂਦੇ ਆ ਕਿਤੇ ਨਾ ਕਿਤੇ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਜੀ।
ਪਰ ਅੱਜ ਇਰਾਦਾ ਤੁਹਾਡਾ ਬਣਿਆ ਵੀ ਵੀਡੀਓ ਆਪਾਂ ਪਹਿਲੀ ਪਾਉਣੀ ਆ ਤੇ ਮਾਲ ਵੀਰੇ ਇਸੇ ਤਰ੍ਹਾਂ ਆਪਣੇ ਕੋਲ ਸਾਫ ਸੁਥਰੇ ਪਸ਼ੂ ਆਉਂਦਾ, ਵੱਡੇ ਜਿਵੇਂ ਜਾਨਵਰ ਚੰਗੇ ਆਉਂਦੇ ਆ।
ਹਾਂਜੀ ਹਾਂਜੀ। ਹਾਂਜੀ ਵੀਰ ਜੀ, ਭਾਵੇਂ ਆਪਾਂ ਨੂੰ ਹਫ਼ਤਾ ਲੱਗ ਜੇ, ਦਸ ਦਿਨ ਲੱਗ ਜਾਣ, ਚੰਗੇ ਚੰਗਾ ਮਾਲ ਲਿਆਉਣਾ ਵਾ, ਕਿਉਂਕਿ ਜਿਹੜੇ ਭੈਣ ਭਰਾ ਨੇ ਪੈਸੇ ਲਾਉਣੇ ਉਹਦਾ ਕਿਤੇ ਉਹਨੂੰ ਮਜ਼ਾ ਆਵੇ।
ਹਾਂਜੀ ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ।
ਹਾਂਜੀ, ਇਹ ਗੱਲ ਹੈਗੀ ਆ ਵੀ ਸੋਨਾ ਖਰੀਦਣਾ, ਸੋਨਾ ਹੀ ਦੇਣਾ ਵਾ।
ਹਾਂ, ਮਤਲਬ ਕੰਮ ਇਹ ਵੀ ਥੋੜਾ ਜਿਹਾ ਰੂਹ ਨਾਲ ਕੰਮ ਕਰਨ ਵਾਲੀ ਗੱਲ ਆ ਵੀ ਜਿਵੇਂ ਥੋੜਾ ਚੰਗਾ ਕੰਮ ਕਰਦੇ ਹੋ।
ਹਾਂ, ਰੂਹ ਨਾਲ ਕਰਨਾ ਜੀ। ਹਾਂਜੀ ਹਾਂਜੀ, ਕਿਉਂਕਿ
ਚਲੋ ਵਪਾਰ ਤਾਂ ਚਲੋ ਹੈ, ਹਰ ਕੋਈ ਭੈਣ ਭਰਾ ਮਤਲਬ ਕਿ ਖਰੀਦਦਾਰੀ ਕਰਦਾ, ਚਲੋ ਹੌਲਾ ਪਰਤਾ ਵੀ ਲੈਣਾ ਪੈਂਦਾ, ਚੰਗਾ ਪਸ਼ੂ ਵੀ ਲੈਣਾ ਪੈਂਦਾ।
ਲੈਣਾ ਪੈਂਦਾ ਜੀ, ਹਾਂਜੀ ਹਾਂਜੀ
ਪਰ ਮੈਨੂੰ ਲੱਗਦਾ ਵੀ ਆਹ ਜਿਹੜੇ ਆਪਾਂ ਅੱਜ ਦੋ ਜਾਨਵਰ ਦਿਖਾਉਣੇ ਆ ਤੇ ਇੱਥੋਂ ਇੱਕ ਆਈਡੀਆ ਲੱਗ ਜਾਣਾ ਭੈਣ ਭਰਾਵਾਂ ਨੂੰ ਵੀ ਚੰਗਾ ਸੁਥਰਾ ਪਸ਼ੂ ਹੀ ਆਉਂਦਾ ਤੁਹਾਡੇ ਕਿੱਲੇ ਤੇ।
ਹਾਂਜੀ ਹਾਂਜੀ। ਇੱਦਾਂ ਹੀ ਹੈ ਜੀ।
ਇਹ ਆਪਣਾ ਵੀਰ ਮਤਲਬ ਕਿੰਨੇ ਕੁ ਲੰਬੇ ਸਮੇਂ ਤੋਂ ਆਪਾਂ ਕੰਮ ਕਰਦੇ ਆ ਰਹੇ ਆ ਵੈਸੇ ਜੇ?
ਸਾਡੀ ਤੀਜੀ ਪੀੜ੍ਹੀ ਲੰਘ ਗਈ ਭਾਜੀ, ਤੀਜੀ ਪੀੜ੍ਹੀ ਚੱਲ ਗਈ ਜੀ।
ਹਾਂ ਫਿਰ ਤਾਂ ਬਿਲਕੁਲ ਜੀ ਬਿਲਕੁਲ।
ਤੇ ਸਾਡੀ ਜਿੰਨਾਂ ਨਾਲ ਡੰਗਰ ਚ ਗਏ ਆ, ਸਾਂਝ ਬਣ ਗਈ ਉਹਨਾਂ ਨੂੰ ਉਮਰਾਂ ਦੀ।
ਹਾਂਜੀ
ਪੁਰਾਣੇ ਗਾਹਕ ਵੀ ਆਪਣੇ ਆਉਂਦੇ ਆ, ਤੇ ਆਸ ਕਰਦੇ ਵੀ ਹੁਣ ਜਿਹੜੇ ਨਵੇਂ ਸੱਜਣ ਜੁੜਨਗੇ, ਇਹ ਵੀ ਗਾਂਹ ਜੁੜਨਗੇ।
ਠੀਕ ਆ ਜੀ। ਹਾਂ, ਅੱਛਾ, ਮੰਨ ਲਓ ਵੀ ਜਿਵੇਂ ਪਹਿਲਾਂ ਜਿਵੇਂ ਗੱਡੀਆਂ ਗੁੱਡੀਆਂ ਭਰਾਈ ਦੀਆਂ ਗੁਜਰਾਤ, ਜੰਮੂ, ਉਧਰਲੀ ਸਾਈਡ ਵੀ ਮਾਲ ਪਹੁੰਚਾਉਂਦੇ ਰਹੇ ਜੀ?
ਪਹੁੰਚਾਇਆ ਜੀ, ਬਹੁਤ ਪਹੁੰਚਾਇਆ।
ਆ ਠੀਕ ਆ, ਠੀਕ ਆ।
ਹਾਂਜੀ,
ਤੇ ਹਾਂ, ਬਾਕੀ ਅੱਜ ਜਿਹੜੇ ਵੀਰੇ ਆਪਾਂ ਮਾਲ ਦੋਨੋਂ ਆਪਾਂ ਜਾਨਵਰ ਦਿਖਾਉਣੇ ਆ ਭਰਾਵਾਂ ਨੂੰ, ਇਹ ਦੋਨੋਂ ਵਹਿੜਾਂ ਆ। ਇੱਕ ਤਾਂ ਤੁਹਾਡੇ ਕੋਲ ਵਹਿੜਾ ਵੀ ਦੂਜਾ ਸੂਆ ਸੂਣ ਵਾਲੀ ਆ, ਇੱਕ ਜਿਹੜੀ ਆਪਾਂ ਪਰਲੇ ਪਾਸੇ ਦਿਖਾਵਾਂਗੇ ਵੀ ਜਿਹੜੀ ਮੈਨੂੰ ਲੱਗਦਾ ਵੀ ਜੰਪਲ ਦਾ ਕੋਈ ਅੰਤ ਹੀ ਨਹੀਂਗਾ, ਵੀ ਪੂਰੀ ਪਲੀ ਪਲੀਤੀ ਆ ਬੱਚੀ, ਇਹ ਵੀ ਬੜੀ ਪਲੀ ਸੰਭੀ ਆ ਤੇ ਬੱਚੀ ਵਹਿੜ ਇਹ ਵੀ ਬੜੀ ਚੰਗੀ ਪਲੀ ਸੰਭੀ ਆ।
ਬਿਲਕੁਲ ਜੀ, ਇੱਦਾਂ ਹੀ।
ਦੋਨੋਂ ਵਹਿੜਾਂ ਨੇ ਦੋਸਤੋ। ਤੇ ਬਾਕੀ ਮੇਰਾ ਭਰਾਵਾਂ ਦੇ ਮਨ ਖੁਸ਼ ਹੋਣਗੇ ਜਿਹਨੇ ਪੈਸੇ ਲਾਉਣੇ ਆ, ਪੈਸੇ ਲਾਏ ਦਾ ਬਿਲਕੁਲ ਜਿਹੜਾ ਰਿਜ਼ਲਟ ਤੁਹਾਨੂੰ, ਠੀਕ ਆ ਜੀ, ਆਉਣ ਵਾਲੇ ਸਮੇਂ ਦੇ ਵਿੱਚ ਵੇਖਣ ਦੇ ਵਿੱਚ ਮਿਲੂਗਾ ਜਦੋਂ ਕਰਮਾਂ ਵਾਲੀਆਂ ਦੁੱਧ ਚੰਗੇ ਤੇ ਚੱਲੀਆਂ। ਸ਼ੁਰੂਆਤ ਕਰਾਂਗੇ ਆਪਾਂ ਵੀਰ ਪਹਿਲੇ ਨੰਬਰ ਤੋਂ, ਇਸੇ ਵੈੜ ਤੋਂ ਕਰ ਲੈਂਦੇ ਆ।
ਬਿਲਕੁਲ ਜੀ।
ਇਸ ਵੈੜ ਦੀ ਵੀਰੇ ਪੂਰੀ ਡਿਟੇਲ ਆਪਣੇ ਵੀਰਾਂ ਨਾਲ ਕਰ ਦਿਓ ਸਾਂਝੀ।
ਹੂੰ
ਇਹ ਵੱਛੀ ਚੰਗੀ ਆ, ਪਲੀ ਪਲੀਤੀ ਚੰਗੀ ਆ। ਬਾਕੀ ਤੁਸੀਂ ਦੱਸਿਆ ਵੀ ਜਿੱਥੋਂ ਆਈ ਆ ਉਹਨਾਂ ਵੀ ਭਰਾਵਾਂ ਨੇ ਕੋਈ ਅੱਠ ਨੌ ਕਿਲੋ ਇਹਨੂੰ ਚੰਗਾ ਘਿਓ ਦੇਸੀ ਜਾ ਰਿਹਾ।
ਹੂੰ
ਬਾਕੀ ਸੇਵਾ ਜਿਹੜੀ ਆ ਝਲਕਾ ਮਾਰ ਕੇ ਦਿਖਾਈ ਦੇ ਰਹੀ ਆ।
ਬਿਲਕੁਲ ਜੀ, ਬਿਲਕੁਲ।
ਇਹ ਸੂਆ ਦੱਸਦੀ ਆ ਵੀ ਇਸ ਵੱਛੀ ਦਾ, ਇਸ ਵੈੜ ਦਾ ਸੂਆ ਕਿੰਨਾ ਜੀ?
ਇਹ ਭਾਜੀ ਦੂਜਾ ਸੂਆ ਵਾ, ਪਹਿਲਾ ਸੂਆ ਹੁਣ ਇਸ ਟਾਈਮ ਛਿੱਗੀ ਆ,
ਠੀਕ ਆ ਜੀ, ਹੁਣ ਛੇ ਦੰਦ ਤਾਂ ਛਿੱਗੀ ਆ।
ਛੇ ਦੰਦ ਆ ਜੀ।
ਠੀਕ ਆ ਜੀ, ਸੂਆ ਦੂਜਾ ਸੂਣ ਵਾਲੀ ਹੈ ਨਾ।
ਪਹਿਲੇ ਸੂਏ, ਹਾਂਜੀ, ਪਹਿਲੇ ਸੂਏ ਇਹਨੇ ਬਾਈ ਤੇਈ ਕਿਲੋ ਦੁੱਧ ਚਵਾਇਆ ਜੀ।
ਠੀਕ ਆ ਜੀ,
ਤੇ ਫੌਜੀ ਵੀਰ ਹੀ ਆਪਣਾ ਭਰਾ ਜੀ ਦੇ ਕੋਲ ਹੀ, ਉਹ ਆਂਦਾ ਵੀ ਮੈਂ ਨੌ ਲੀਟਰ ਇਹਨੂੰ ਘਿਓ ਹੀ ਚਾਰਿਆ ਵਾ ਦੇਸੀ, ਆਪਣੇ ਬੱਚਿਆਂ ਨੂੰ ਸਾਂਭੀ ਉਹਨੇ।
ਓਕੇ। ਹਾਂ
ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ ਆ, ਭਾਵੇਂ ਇਸ ਤਰ੍ਹਾਂ ਹੀ ਕੋਈ ਥੱਲੇ ਬਹਿ ਜਾਏ ਕੋਈ ਚੱਕਰ ਨਹੀਂ ਹੈਗਾ ਜੀ।
ਆ ਨਹੀਂ ਨਹੀਂ, ਪਲੀ ਪਲੀਤੀ ਬਹੁਤ ਆ। ਹਾਂ, ਆ ਵਿਖਾ ਦਈਏ ਇੱਕ ਵਾਰੀ ਆਪਾਂ ਲੱਗ ਗਿਓ।
ਹਾਂਜੀ, ਭਾਵੇਂ ਇਸ ਤਰ੍ਹਾਂ ਨੀਚੇ ਕੋਈ ਬਹਿ ਜਾਏ ਕੋਈ ਚੱਕਰ ਨਹੀਂ।
ਆਹ ਦੇਖੋ ਜੀ, ਆਹ ਦੇਖੋ ਜੀ, ਕਰੋ ਚੈੱਕ।
ਹਾਂਜੀ,
ਠੀਕ ਆ ਜੀ। ਬਾਕੀ ਨਾੜਾ ਨੂੜਾ ਵੇਨ ਸਪੂਨ ਤਲੇਵੇ ਦੇ ਉੱਪਰ ਤੁਸੀਂ ਵੇਖੋ ਕਾਫੀ ਆ। ਅੱਗੋਂ ਸਟਾਰਟਿੰਗ ਗਾੜੀ ਤੁਸੀਂ ਵੇਖੋਗੇ, ਠੀਕ ਹੈ ਜੀ, ਅੱਗੋਂ ਸਟਾਰਟਿੰਗ ਬਹੁਤ ਚੰਗੀ ਆ। ਤੇ ਬੈਕ ਸਾਈਡ ਲੇਵੇ ਦੀ ਬਣਤਰ ਤੁਸੀਂ ਵੇਖੋਗੇ ਬੜਾ ਟਿਕਾਣੇ ਤੇ ਲੇਵਾ। ਤੇ ਇਹ ਹਜੇ ਵੀਰ ਸਮਾਂ ਕਿੰਨਾ ਕੁ ਲੈਂਦੀ ਆ ਤੁਹਾਡੇ ਹਿਸਾਬ ਨਾਲ?
ਇਹ ਹਫਤੇ ਦੇ ਵਿੱਚ ਜਾਂ ਦਸ ਦਿਨ।
ਵੀ ਹਫਤਾ ਦਸ ਕੁ ਦਿਨ ਮੰਨੇ ਕੋਈ, ਹਨਾ?
ਹਾਂਜੀ ਹਾਂਜੀ,
ਲਓ ਜੀ, ਇੱਕ ਹਫਤਾ ਦਸ ਕੁ ਦਿਨ ਅੰਗ ਕੇ ਕੋਈ ਵੀ ਵੀਰ ਆਪਣਾ ਸੌਦਾ ਕਰ ਲਿਆ ਜੇ। ਬੂਥੀ ਬਾਥੀ ਬਹੁਤ ਸੋਹਣੀ ਆ, ਠੀਕ ਆ ਜੀ। ਫੇਸ ਕੁਆਲਿਟੀ ਆ ਤੁਹਾਡੇ ਸਾਹਮਣੇ ਆ। ਮਾੜੇ ਮਾੜੇ ਜਿਹੜੀਆਂ ਫੋਟਾਂ ਬੇਸ਼ੱਕ ਹੈਗੀਆਂ ਨੇ ਕੋਈ ਇੱਕ ਇੱਕ ਡੇਢ ਡੇਢ ਇੰਚ, ਠੀਕ ਆ। ਇਧਰੋਂ ਮਾੜਾ ਜਿਹਾ ਹਿਲਾਇਓ ਇਹਨੂੰ, ਇਧਰੋਂ ਹਿਲਾਇਓ ਮਾੜਾ ਜਿਹਾ।
ਖਲੋਂਦੇ
ਹਜੇ ਦੋਸਤੋ ਅੱਠ ਦਸ ਕੁ ਦਿਨ ਇਹਦੇ ਸਮਾਂ ਪੈਂਡਿੰਗ ਆ। ਬਾਕੀ ਆਹ ਲੇਵੇ ਦੀ ਕੁਆਲਿਟੀ ਆ, ਠੀਕ ਆ ਜੀ। ਤੇ ਜਿੱਦਾਂ ਤੁਸੀਂ ਦੱਸਿਆ ਵੀ ਬੈਕ ਗਰਾਊਂਡ ਜਿਹੜੀ ਇਹਦੀ ਹੈਗੀ ਆ, ਪਿਛਲੇ ਸੂਏ ਪਲੂਣ ਨੇ ਦੁੱਧ ਕਿੰਨਾ ਕੁ ਚਵਾਇਆ ਸੀਗਾ?
ਬਾਈ ਤੇਈ ਕਿਲੋ ਕੀਤਾ ਜੀ ਇਹਨੇ।
ਵੀ ਬਾਈ ਤੇਈ ਕਿਲੋ।
ਹਾਂਜੀ ਹਾਂਜੀ,
ਠੀਕ ਆ ਵੀਰੇ, ਇਸ ਵਾਰ ਵੀ ਚਲੋ ਚੰਗੀ ਉਮੀਦ ਕਰ ਸਕਦੇ ਆ ਕਿਉਂਕਿ ਦੂਜੇ ਸੂਬੇ ਵੈਸੇ ਪਸ਼ੂ ਚਲੋ ਦੋ ਤਿੰਨ ਚਾਰ ਕਿਲੋ ਆਪ ਹੀ ਚੱਲਦਾ ਹਨਾ।
ਹੂੰ ਚੱਲਦਾ ਜੀ।
ਤੇ ਇਹਨੂੰ ਖੋਲਿਆ ਜੀ ਵੀਰ, ਮਾੜਾ ਤੋੜ ਕੇ ਦਿਖਾ ਦਈਏ।
ਖੋਲ
ਸੋ ਦੋਸਤੋ ਪਲੂਣ ਨੇ ਪਹਿਲੇ ਸੂਬੇ ਕੋਈ ਬਾਈ ਤੇਈ ਤੇਈ ਕਿਲੋ ਦੁੱਧ ਚਵਾਇਆ, ਠੀਕ ਆ ਜੀ। ਜੋ ਬਿਲਕੁਲ ਇਹਦੀ ਬੈਕਗ੍ਰਾਉਂਡ ਆ, ਜਿੱਥੋਂ ਲਿਆਂਦੀ ਆ ਵੀਰਾਂ ਦਾ ਵੀ ਫੌਜੀ ਸਾਹਿਬ ਤੋਂ ਲਿਆਂਦੀ ਸੀਗੀ, ਜੋ ਉਹਨਾਂ ਦੁਆਰਾ ਡਿਟੇਲ ਦੱਸੀ ਗਈ ਆ। ਬਾਕੀ ਪਲੀ ਸਭੀ ਬਹੁਤ ਜ਼ਿਆਦੀ ਆ ਕਰਮ ਵਾਲੀ ਆ ਵੇਖੋ। ਤੇ ਲੇਵਾ ਵੀ ਤੁਸੀਂ ਵੇਖੋਗੇ ਕਾਫੀ ਸੋਹਣਾ ਖਲਾਰ ਆ। ਹਜੇ ਜੇਕਰ ਅੱਠ ਦਸ ਕੁ ਦਿਨ ਦਾ ਵੇਰਵਾ ਵੀਰ ਨੇ ਪਾਇਆ ਤੇ ਸਮਾਂ ਅੱਠ ਦਸ ਦਿਨ ਕੱਢ ਗਈ ਤੇ ਥੱਲਿਓਂ ਬਣੂਗੀ ਚੰਗੀ ਚੋਖੀ ਆ, ਠੀਕ ਆ ਜੀ। ਸੋ ਘੱਟੋ ਘੱਟ ਪੱਚੀ ਚੌਵੀ ਪੱਚੀ ਲੀਟਰ ਵਾਲਾ ਪਸ਼ੂ ਭਾਂਡਾ ਤਿਆਰ ਕਰੇ ਤਾਂ ਫਿਰ ਆਪਾਂ ਉਮੀਦ ਕਰ ਸਕਦੇ ਆ ਵੀ ਬਾਈ ਤੇਈ ਬਾਈ ਤੇਈ ਲੀਟਰ ਤਾਂ ਆਰਾਮ ਨਾਲ ਚਵਾਊਗਾ, ਠੀਕ ਆ। ਹੈ ਨੂੰ ਤੋਰਦੇ ਆ ਜੀ।
ਬਸ ਠੀਕ ਆ, ਮੋੜ ਲਿਓ।
ਆਇਆ ਬੱਚਾ ਆਇਆ।
ਉਹਦਾ ਵੀ ਪੂਰੀ ਠੰਡੀ ਮਿੱਠੀ ਆ ਵੱਛੀ ਹਨਾ।
ਬਹੁਤ ਠੰਡੀ ਹੈ ਜੀ, ਭਾਵੇਂ ਇਸ ਤਰ੍ਹਾਂ ਕੋਈ ਬਹਿ ਜਾਵੇ।
ਹਾਂ, ਆਹ ਦੇਖੋ ਜੀ।
ਦੇਖੋ ਜੀ ਭਾਜੀ। ਹਾਂਜੀ, ਕੋਈ ਚੱਕਰ ਨਹੀਂ ਹੈਗਾ।
ਸੋ ਹੈ ਦੋਸਤੋ ਠੰਡੀ ਧੀਰੀ ਆ, ਜਿੱਥੇ ਮਰਜ਼ੀ ਆਪਾਂ ਡੱਕ ਕੇ ਪਹਿਲਾਂ ਹੀ ਗੱਲ ਕਰ ਦਿੰਦੇ ਆ ਵੀ ਠੰਡੀ ਮਿੱਠੀ ਆ, ਧੀਰੀ ਆ। ਚਲੋ ਕਿਸੇ ਭਰਾ ਨੇ ਫਾਰਮ ਦੇ ਵਿੱਚ ਲਾਰਜ ਚਾਹੇ ਸਮਾਲ ਫਾਰਮ ਦੇ ਵਿੱਚ ਕੋਈ ਚੰਗਾ ਪਸ਼ੂ ਐਡ ਕਰਨਾ, ਤੁਸੀਂ ਜ਼ਰੂਰ ਹੱਥ ਪਾ ਸਕਦੇ ਹੋ, ਠੀਕ ਆ। ਤੋਰ ਦਿਓ ਜੀ।
ਲਓ ਜੀ।
ਆਹ ਦੇਖੋ ਜੀ, ਠੀਕ ਆ, ਠੀਕ ਆ। ਤੇ ਇਹਦਾ ਵੀਰੇ ਮੁੱਲ, ਇਹਦੀ ਡਿਮਾਂਡ ਕੀ ਕਰਦੇ ਪਏ ਆ, ਦੇਵਾਂਗੇ ਕਿੰਨੇ ਦੀ ਅੱਜ ਆਪਾਂ?
ਭਾਜੀ ਵੇਖੋ ਜੀ, ਮੁੱਲ ਕਰਨ ਨੂੰ ਭਾਵੇਂ ਆਪਾਂ ਅੱਸੀ ਕਰ ਲਈਏ, ਭਾਵੇਂ ਨੱਬੇ ਕਰ ਲਈਏ, ਬਹੱਤਰ ਹਜ਼ਾਰ ਦੀ ਹਾਂ ਨਾ ਕਰ ਦਾਂਗੇ ਜੀ।
ਹਾਂਜੀ, ਓਕੇ। ਵੀ ਜਿੱਥੇ ਆਪਾਂ ਦੇ ਦੇਣੀ ਆ ਕਸਰਾਂ ਕੁਸਰਾਂ ਕੱਢ ਕੇ ਜੈਸ ਨੂੰ ਹਨਾ, ਬਹੱਤਰ ਹਜ਼ਾਰ ਦੀ।
ਹਾਂਜੀ ਹਾਂਜੀ, ਬਹੱਤਰ ਹਜ਼ਾਰ ਦੀ ਹਾਂ ਨਾ ਕਰ ਦਾਂਗੇ ਭਾਜੀ। ਹਾਂਜੀ,
ਲਓ ਵੀ ਬਹੱਤਰ ਹਜ਼ਾਰ ਦੀ ਵੀਰਾਂ ਦਾ ਵੀ ਇਹ ਫਾਈਨਲ ਜਿਹੜੀ ਆਪਾਂ ਅਵਾਰਡ ਦੇ ਦਿਆਂਗੇ ਅੱਜ। ਬਾਕੀ ਵੱਛੀ ਚੰਗੀ ਹੈ। ਬਾਕੀ ਮੇਰੇ ਭਰਾਵਾਂ ਨੂੰ ਇੱਕ ਵਾਰੀ ਫੇਰ ਆਪਾਂ ਨੋਟ ਕਰਾ ਦਿੰਦੇ ਆ, ਚਮਕ ਦਮਕ ਵਾਲੀ ਆ, ਪਿੰਡੇ ਪੁੰਡੇ ਦੀ ਤੁਸੀਂ ਵੇਖੋਗੇ ਲਿਸ਼ਕ ਲੁਸ਼ਕ ਬੜੀ ਆ। ਸੋ ਬਾਕੀ ਜਿਹੜਾ ਘਿਓ ਚਾਰਿਆ ਕਿਤੇ ਐਵੇਂ ਨਹੀਂਗਾ ਕੱਲਾ ਗੱਲਾਂ ਵਾਲਾ ਹੀ ਆ। ਘਿਓ ਚਾਰੇ ਦਾ ਵੈਸੇ ਚਲੋ ਪਸ਼ੂ ਦਾ ਪਤਾ ਲੱਗ ਹੀ ਜਾਂਦਾ, ਉਹ ਮੇਰੇ ਭਰਾਵਾਂ ਨੇ ਇੱਥੇ ਆਣ ਕੇ ਤੁਸੀਂ ਦੇਖ ਹੀ ਲੈਣਾ। ਸਿਰਫ ਬਹੱਤਰ ਹਜ਼ਾਰ ਦੀ, ਠੀਕ ਆ ਜੀ। ਇੱਧਰ ਇੱਕ ਵੱਡੀ ਆਪਾਂ ਤੁਹਾਨੂੰ ਵੈੜ ਗਾਂ ਵਿਖਾ ਦਿੰਨੇ ਆ, ਤੇ ਜੰਪਲ ਇਹਨੂੰ ਵੀ ਬਹੁਤ ਜ਼ਿਆਦਾ ਫੁੱਲ ਹੀ ਵਜਨ ਲੋਡ ਵਾਲੀ ਆ, ਠੀਕ ਆ ਜੀ।
ਇੱਥੇ ਕਰ ਦਾਂਗੇ।
ਤੇ ਇਹਦਾ ਸੂਆ ਵੀਰ ਕਿੰਨਾ?
ਸੂਏ ਤੀਜੇ ਸੂਏ ਭਾਜੀ ਯਾਰ ਕੀ ਹੈ।
ਐਤਕਾਂ ਤੀਜਾ ਸੂਆ, ਠੀਕ ਆ ਜੀ।
ਹਾਂਜੀ ਹਾਂਜੀ, ਦੋ ਸੂਏ ਪਹਿਲਾਂ ਸੂਈ ਹੈ।
ਤੇ ਸਮਾਂ ਇਹਦਾ ਵੀ ਤਕਰੀਬਨ ਇੰਨਾ ਕੀ ਅਜੇ ਲੈ ਜੂਗੀ ਅੱਠ ਦਸ ਦਿਨ ਹਨਾ, ਠੀਕ ਆ।
ਇੰਨੇ ਕੀ ਹੈ ਜੀ, ਅੱਠ ਦਸ ਦਿਨ ਲੈ ਜੂਗੀ ਜੀ।
ਤੇ ਕੋਈ ਪਿਛਲੇ ਮੰਨ ਲਓ ਦੂਜੇ ਸੂਬੇ ਦਾ ਜਾਂ ਪਹਿਲੇ ਦੂਜੇ ਦੂਜੇ ਸੂਬੇ ਦਾ ਕੋਈ ਰਿਕਾਰਡ ਇਹਦਾ?
ਉਹ ਦੱਸਦੇ ਵੀ ਬੱਤੀ ਤੇਤੀ ਲੀਟਰ ਟੁੱਟੀ ਨਹੀਂ ਇਹ।
ਤੇ ਤੀਹ ਲੀਟਰ ਤੋਂ ਬਾਹਰ ਵਾਰ ਚੱਲੀ ਆ ਹਨਾ।
ਹਾਂਜੀ ਹਾਂਜੀ,
ਵੱਡੀ ਆ। ਬਾਕੀ ਜੰਪਲ ਮੈਨੂੰ ਲੱਗਦਾ ਮੱਝਾਂ ਨੂੰ ਵੀ ਫੇਲ ਕਰ ਗਈ ਆ, ਵੀ ਇੰਨਾ ਜੰਪਲ ਆਪਾਂ ਮੱਝਾਂ ਨੂੰ ਵੀ ਬੜਾ ਘੱਟ ਵੇਖਦੇ ਆ।
ਇੱਦਾਂ ਹੀ ਹੈ ਜੀ। ਹਾਂਜੀ ਹਾਂਜੀ, ਸੇਵਾ ਬੜੀ ਕਰਦੇ ਸੀ ਭਾਜੀ ਬੰਦੇ ਉਹ।
ਸੋ ਠੀਕ ਆ ਜੀ, ਵੀ ਚੰਗੇ ਚੰਗੇ ਥਾਂ ਤੋਂ ਚੰਗੇ ਫੈਮਿਲੀ ਦੇ ਵਿੱਚੋਂ ਹੀ ਆਈ ਹੈ ਨਾ, ਫਾਰਮ ਸ਼ੈੱਡ ਦੇ ਵਿੱਚੋਂ।
ਹਾਂਜੀ ਹਾਂਜੀ ਹਾਂਜੀ,
ਸੋ ਦੋਸਤੋ ਵੈੜ ਗਾਂ ਵੀ ਵੱਡੀ ਆ, ਬੇਸ਼ੱਕ ਗਾਂ ਮੰਨਿਓ ਵੈੜ ਮੰਨਿਓ, ਕਿਉਂਕਿ ਤੀਜਾ ਸੂਆ ਓਰੀਜਨਲ ਇਹਨੇ ਸੂਣਾ, ਠੀਕ ਆ ਜੀ।
ਦਿਲ ਕਰਦਾ ਨਾ।
ਤੇ ਸਮਾਂ ਵੀਰ ਨੇ ਦੱਸ ਹੀ ਦਿੱਤਾ ਵੀ ਅੱਠ ਤੋਂ ਦਸ ਕੁ ਦਿਨ ਹਜੇ ਦੇ ਪੈਂਡਿੰਗ ਆ, ਦਸ ਕੁ ਦਿਨ ਹਜੇ ਆਰਾਮ ਨਾਲ ਲੈਂਦੀ ਆ, ਠੀਕ ਆ ਜੀ। ਬੱਤੀ ਤੇਤੀ ਬੱਤੀ ਤੇਤੀ ਲੀਟਰ ਜਿਹੜਾ ਮਿਲਕ ਦੂਜੇ ਸੂਏ ਦੇ ਵਿੱਚ ਇਹਨੇ ਚਵਾਇਆ। ਇਸ ਵਾਰ ਵੀ ਤਕਰੀਬਨ ਚਲੋ ਚੰਗੀ ਉਮੀਦ ਕਰ ਸਕਦੇ ਆ। ਵੈੜ ਵੱਡੀ ਆ, ਕੱਦ ਬੁੱਤ ਵਾਲੀ ਆ, ਫੁੱਲ ਵਜਨ ਵੱਟਾ, ਠੀਕ ਆ ਜੀ।
ਅੱਗੇ ਥਾਂ ਬਹੁਤ ਚੰਗਾ ਥਾਂ ਥੂੰ ਲੱਗਾ ਇਹਨੂੰ।
ਆ ਥਣ ਵੇਖੋ ਲੱਗਾ ਦੋਹਰਾ,
ਹਾਂਜੀ, ਬੜੀ ਬਾਬੇ ਦੀ ਕਿਰਪਾ ਇੱਥੇ ਜੀ।
ਆਹ ਦੇਖੋ ਜੀ, ਠੀਕ ਆ। ਤੋਰ ਦਿਆ ਜਿਹਨੂੰ ਵੀ ਖੋਲ ਲਿਓ ਜੀ।
ਤੋਰਦਾ ਜੀ।
ਹਾਂ, ਸੋ ਢਾਂਚਾ ਫੁੱਲ ਵੱਡਾ, ਫੁੱਲ ਵੱਡਾ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ, ਕਿਉਂਕਿ ਇੱਥੇ ਆਇਓ ਕੋਈ ਮੇਰਾ ਵੀਰ ਇਹ ਨਹੀਂ ਆਖੂਗਾ ਵੀ ਕੋਈ ਛੋਟੀ ਜਾਂ ਨਿੱਕੀ ਵੈੜ ਨਿਕਲੀ ਆ, ਠੀਕ ਆ ਜੀ। ਕਿਉਂਕਿ ਹਾਈਟ ਕਾ ਤਾਂ ਪਹਿਲਾਂ ਆਪਾਂ ਜ਼ਰੂਰ ਤੁਹਾਨੂੰ ਨੋਟ ਕਰਾ ਦਿੰਦੇ ਆ, ਬਾਕੀ ਸਫਾਈਆਂ ਦਾ ਕੋਈ ਮੁੱਲ ਹੀ ਕੋਈ ਨਹੀਂਗਾ, ਤੁਹਾਡੇ ਸਾਹਮਣੇ ਆ। ਲੇਵੇ ਦਾ ਖਲਾਰ ਖਲੂਰ ਚੰਗਾ, ਓਨੀ ਗਾਂਹ ਤੇ ਓਨੀ ਪਿਛਾਂਹ। ਸੋ ਬੱਤੀ ਤੇਤੀ ਲੀਟਰ ਪਿਛਲੇ ਸੂਏ ਦੇ ਵਿੱਚ ਦੁੱਧ, ਉਮੀਦ ਇਸ ਵਾਰ ਵੀ ਚੰਗੀ ਕਰ ਸਕਦੇ ਆ। ਇੱਥੇ ਖਿਲਾਰਿਆ ਜੀ ਵੀਰੇ ਮਾੜਾ ਜਿਹਾ, ਇੱਧਰ ਦੇਖੋ, ਆਹ ਦੇਖੋ, ਵੇਖੋ ਜੀ, ਠੀਕ ਆ ਜੀ। ਵੇਖੋ ਕੱਦ ਢਾਂਚਾ, ਠੀਕ ਆ ਜੀ। ਵੈਸੇ ਆਪਾਂ ਵੀਰ ਗੱਲ ਕਰਦੇ ਨੇ ਵੀ ਐਡਾ ਪਸ਼ੂ ਤਾਂ ਵੈਸੇ ਸਾਂਭਣਾ ਤੇ ਰਜਾਉਣਾ ਹੀ ਬੜਾ ਔਖਾ, ਤੇ ਫਿਰ ਵੀ ਮੈਨੂੰ ਲੱਗਦਾ ਜਿੱਥੋਂ ਆਈ ਹੈ ਕਰਮ ਵਾਲੀ, ਘਿਓ ਥੰਦੇ ਵਾਲੇ ਪਾਸੇ ਇਹ ਵੀ ਨਹੀਂ ਕਿਤੇ ਹਨਾ ਖੁੰਝੀ ਗਈ।
ਹਾਂਜੀ,
ਸੋ ਚੰਗੀ ਪਲੀ ਪਲੋਸੀ ਆ, ਫੁੱਲ ਵਜਨ ਲੋਡ ਦੇ ਵਿੱਚ ਦੋਸਤੋ।
ਬਿਲਕੁਲ ਜੀ ਬਿਲਕੁਲ।
ਤੀਜਾ ਸੂਆ ਇਹ ਵੈੜ ਗਾਂ ਜਿਹੜੀ ਸੂਣ ਵਾਲੀ ਆ, ਠੀਕ ਆ। ਸੋ ਦੋਹਰਾ ਥਣ ਲੱਗਾ, ਬਾਕੀ ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ। ਸੋ ਅੱਠਾਂ ਦਸਾਂ ਦਿਨਾਂ ਦੇ ਵਿੱਚ ਆਈ ਖਲੋਤੀ ਆ। ਬਾਕੀ ਥੋੜਾ ਜਿਹਾ ਐ ਨੂੰ ਘੁਮਾ ਲਿਆ ਜੀ,
ਲੈ ਜੀ ਸਿੱਧੂ ਸਾਹਿਬ,
ਮੋੜ ਲਿਓ,
ਇਹਨੂੰ ਕਰਦਾ।
ਤਾਂ ਤੋੜ ਲਿਆ ਜੀ, ਐਨੂੰ ਤੋੜ ਲਿਆ ਜੀ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਉਹ ਭਰਾਵਾਂ ਦੇ ਲਈ ਖਾਸ ਤੌਰ ਤੇ ਤੋਹਫਾ ਵਿਖਾਉਣ ਡਿਆ ਜਿਹੜੇ ਮੇਰੇ ਵੀਰ ਲੱਭ ਰਹੇ ਆ। ਤਕਰੀਬਨ ਕੋਈ ਚੰਗੀ ਚੰਗੀ ਫੁੱਲ ਵਜਨ ਲੋਡ ਦੇ ਵਿੱਚ ਹੋਵੇ, ਸ਼ਾਇਦ ਕੋਈ ਤੀਹ ਬੱਤੀ ਤੀਹ ਬੱਤੀ ਲੀਟਰ ਤੋਂ ਬਾਹਰ-ਬਾਹਰ ਚੱਲਣ ਵਾਲੀ ਹੋਵੇ ਤੇ ਠੰਡੀ ਮਿੱਠੀ ਦੇ ਮੈਨੂੰ ਲੱਗਦਾ ਵੀ ਚਲੋ ਇੱਕ ਵਾਰੀ ਫੇਰ ਆਪਾਂ ਚੈੱਕ ਕਰਾ ਦਿੰਦੇ ਹਾਂ। ਮਾੜਾ ਜਿਹਾ ਉਧਰ ਨੂੰ ਕਰਿਆ ਜੀ ਵੀਰੇ, ਥੱਲਿਓਂ ਲੇਵੇ ਲੂਵੇ ਤੇ ਹੱਥ ਹੁੱਥ ਫੇਰ ਕੇ ਵਿਖਾਉਣੇ ਆਪਾਂ।
ਓਕੇ ਜੀ,
ਐ ਨੂੰ ਕਰਿਆ ਜੇ ਮਾੜਾ ਜਿਹਾ, ਹਾਂ ਇੱਥੇ ਰੋਕ ਲਿਆ ਜੀ, ਹਨਾ, ਇੱਥੇ ਰੋਕ ਲਿਆ ਜੀ।
ਵਿਖਾਉਂਦੇ ਵਿਖਾਉਂਦੇ
ਵਿਖਾ ਦੀ ਵੀਰੇ, ਹੱਥ ਹੁੱਥ ਫੇਰ ਕੇ ਵਿਖਾ ਦੇ ਤਸੱਲੀ ਨਾਲ।
ਫਿਰ ਫਿਰ
ਸੋ ਲੋਡ ਲਾਡ ਕਰੋ ਚੈੱਕ, ਠੀਕ ਆ ਜੀ, ਸਫਾਈਆਂ ਕਰੋ ਚੈੱਕ।
ਥੱਲੇ ਬਹਿ ਜਾ ਭਾਵੇਂ, ਕੋਈ ਗੱਲ ਨਹੀਂ,
ਅਲੱਗਾ ਹੀ ਸਫਾਈਆਂ ਲੱਗੀਆਂ ਕਰਮ ਵਾਲੀਆਂ ਉਹਨੂੰ। ਜਿਵੇਂ ਆਪਾਂ ਗੱਲ ਕਰਦੇ ਵੀ ਬੱਚਾ ਬਹਿ ਕੇ ਚਵਾਈ ਕਰ ਸਕਦਾ, ਪੁੱਤ ਬਹਿ ਕੇ ਦਿਖਾ ਦੇ, ਕੋਈ ਨੀ, ਦਿਖਾ ਦੇ ਤਸੱਲੀ ਨਾਲ।
ਮਜ਼ੇ ਨਾਲ ਬਹਿ, ਮਜ਼ੇ ਨਾਲ
ਹਾਂ ਦੇਖੋ ਜੀ, ਹਾਂ ਆ ਚੱਕੋ
ਤੂੰ ਵੀ ਬਹਿ। ਸਾਡੇ ਸਿੱਧੂ ਸਾਹਿਬ ਨਿਆਣੇ ਥੱਲੇ ਤੁਰੇ ਫਿਰਦੇ ਰਹਿੰਦੇ ਉਹਦੇ।
ਲੈ ਵੀ। ਮੈਂ ਨਾ ਭਾਵੇਂ ਥੱਲਿਓਂ ਲੰਘੀ ਜਾਣੇ ਨੇ, ਕਰਮ ਵਾਲੀ ਨੇ ਕੀ ਆਖਣਾ ਹੈ।
ਗੱਲ ਗੱਲ ਜੇਰਾ ਬਹੁਤ ਗਾਵਾਂ ਕੋਲ
ਹਾਂ ਹਾਂ, ਚਲੋ ਵੀ ਬਿਲਕੁਲ ਲੈ ਜਾਓ। ਲਓ ਵੀ ਠੰਡੀ ਮਿੱਠੀ ਵੈੜ ਵੇਖ ਕੇ ਬੱਚੇ ਵੀ ਕਾਫੀ ਇਕੱਠੇ ਹੋ ਗਏ ਆ ਕੋਲ। ਹਰੇਕ ਵੀਰ ਵੀ ਆਂਦਾ ਵੀ ਆਪਾਂ, ਹਰੇਕ ਬੱਚਾ ਵੀ ਆਂਦਾ ਵੀ ਆਪਾਂ ਵੀ ਕਿਤੇ ਹੱਥ ਲਾਈਏ ਥੱਲੇ, ਠੀਕ ਆ ਜੀ। ਆਂਦੀ ਕੁਛ ਨਹੀਂ ਕਿ ਠੰਡੀ ਮਿੱਠੀ ਆ, ਸੋ ਚਵਾਈ ਚੰਗੀ ਕਰਾ ਜੂਗੀ। ਬਾਕੀ ਤਿੱਪਣ ਤੁੱਪਣ ਦੀ ਤਸੱਲੀ ਆ ਦੋਵੇਂ ਜਾਨਵਰਾਂ ਦੀ ਆਪਣੇ, ਹਨਾ, ਠੀਕ ਆ।
ਤਸੱਲੀ ਹੈ ਜੀ। ਹਾਂਜੀ ਹਾਂਜੀ,
ਹਾਂ ਲੈ ਚੱਲ ਗਏ।
ਬਹਿ ਆ ਸਾਹਿਬ।
ਠੀਕ ਹੈ। ਤੇ ਇਹਦਾ ਵੀਰੇ ਕੀ ਮੁੱਲ, ਕੀ ਡਿਮਾਂਡ ਕਰਦੇ ਪਏ ਆ, ਦੇਵਾਂਗੇ ਕਿੰਨੇ ਦੀ ਅੱਜ ਯੈਸ ਹੋਵੇ?
ਅੱਛਾ ਜੀ, ਗੱਲ ਏਦਾਂ ਭਾਜੀ, ਪਚਾਸੀ ਹਜ਼ਾਰ ਰੁਪਏ ਦਾ ਮੈਂ ਮੁੱਲ ਕਰਦਾ ਵਾ।
ਆ ਡਿਮਾਂਡ ਪਚਾਸੀ ਕਰਦੇ ਹਾਂ ਮੁੱਲ।
ਹਾਂਜੀ ਹਾਂਜੀ। ਤੇ ਬਾਕੀ ਚਲੋ ਭੈਣ ਭਰਾ ਦਾ ਕੋਈ ਮਾਨਤਾਨ ਕਰ ਦਾਂਗੇ ਜੀ।
ਹਾਂ ਨਾ ਕਿੰਨੇ ਕੁ ਦੀ ਹੋ ਜੂਗੀ? ਅੱਜ ਆਪਾਂ ਯੈਸ ਨੂੰ ਕੰਮ ਨਿਬੇੜ ਦੇਣਾ, ਮਤਲਬ ਜਿਹੜਾ ਵੀ ਕੋਈ ਸਾਈ ਬਿਆਨਾ ਆਪਣਾ ਸੱਜਣ ਪਾਉਣ ਵਾਲਾ ਬਣੇ ਤੇ ਤੁਹਾਡੇ ਕੋਲ ਆਵੇ ਹਨਾ।
ਹਾਂਜੀ ਹਾਂਜੀ, ਦੇ ਦਈਏ ਸ਼ਾਇਦ ਤਿਰਾਸੀ ਦੀ।
ਤਿਰਾਸੀ ਦੀ, ਤਿਰਾਸੀ ਦੀ ਦੇ ਦਿਓ।
ਹਾਂਜੀ, ਕੋਈ ਬਹੁਤਾ ਮੰਗਿਆ ਨਹੀਂ ਮੈਂ, ਲੋਕ ਤਾਂ ਵੈਸੇ ਇਹੋ ਜਿਹੀ ਦਾ ਡੇਢ ਲੱਖ ਹੀ ਮੰਗ ਕੇ ਬਹਿ ਜਾਂਦੇ ਆ।
ਆ ਵੈੜ ਵੱਡੀ ਆ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਾਕੀ
ਲਓ ਜੀ, ਵੈੜ ਵੱਡੀ ਆ, ਤਿਰਾਸੀ ਹਜ਼ਾਰ ਦੀ ਵੀਰਾਂ ਦਾ ਵੀ ਦੇ ਦਿਆਂਗੇ। ਚਲੋ ਮਾਲ ਇਹਨਾਂ ਨੇ ਅੱਜ ਪਹਿਲੀ ਵੀਡੀਓ ਪਵਾਈ ਹੈ, ਠੀਕ ਹੈ ਜੀ, ਤੇ ਸੋਚਿਆ ਹੋਈ ਆ ਵੀ ਜਿੰਨਾ ਵੀ ਹੈ ਚਲੋ ਜਾਇਜ਼ ਕਰਕੇ ਪਸ਼ੂ ਦੇ ਦੇ ਦਿੱਤਾ ਜਾਵੇ।
ਬਿਲਕੁਲ ਜੀ,
ਚਲੋ ਮਾਲ ਵੀ ਸਾਫ ਸੁਥਰਾ ਮੇਰਾ ਭਰਾ, ਠੀਕ ਹੈ ਜੀ, ਮਾਲ ਦੇ ਮੁੱਲ ਮੰਗਿਆ ਜਾਂਦਾ। ਸਫਾਈਆਂ ਸਫੂਈਆਂ ਤੁਹਾਨੂੰ ਚੈੱਕ ਕਰਾਤੀਆਂ ਨੇ।
ਨਾ ਟਰਾਈ ਜਾ, ਨਾ ਟਰਾਈ ਜਾ।
ਬਹੱਤਰ ਹਜ਼ਾਰ ਦੀ ਸਿਰਫ ਤੁਹਾਨੂੰ ਇਹ ਮਿਲੂਗੀ, ਠੀਕ ਹੈ ਜੀ। ਪਚੱਤਰ ਹਜ਼ਾਰ ਡਿਮਾਂਡ ਆ ਤੇ ਪਚਾਸੀ ਹਜ਼ਾਰ ਉਹਦੀ ਡਿਮਾਂਡ ਆ, ਤਿਰਾਸੀ ਹਜ਼ਾਰ ਦੀ ਉਹ ਮਿਲੂਗੀ। ਸੋ ਦੋਵੇਂ ਵਹਿੜਾਂ ਨੇ, ਕਿਸੇ ਭਰਾ ਨੇ ਚਲੋ ਜੋੜੀ ਪਾਉਣੀ ਹੈ ਗਾਂ ਦੁੱਧ ਬਾਦ ਦਾ, ਕਿਸੇ ਭਰਾ ਨੇ ਕੰਮ ਚਲਾਉਣਾ, ਠੀਕ ਆ ਜੀ, ਦੋਨਾਂ ਵਹਿੜਾਂ ਦਾ ਵੀ ਤੁਸੀਂ ਸੌਦਾ ਕਰ ਲਿਆ ਜੇ, ਵਿੱਚੋਂ ਥੋੜਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਹੋਈ ਮਾਨਤਾਨ ਹੋਰ ਜੋੜੀ ਦੇ ਵਿੱਚੋਂ ਤੇ ਜੋੜੀ ਦੇ ਵਿੱਚੋਂ ਹੋਰ ਕਸਰ ਕੱਢ ਦਿੱਤੀ ਜਾਊਗੀ। ਸੋ ਇਹ ਅੱਜ ਦੋ ਹੀ ਜਾਨਵਰ ਸੀਗੇ। ਇੱਕ ਵੀਰੇ ਕੰਟੈਕਟ ਨੰਬਰ ਆਪਣੇ ਕਰ ਦਈਓ ਸਾਂਝੇ।
ਅੱਛਾ ਜੀ, ਲਿਖ ਲਓ ਜੀ, ਨੜਿਨਵੇਂ ਇੱਕ ਨੜਿਨਵੇਂ ਇੱਕ ਪੰਜਾਹ ਪੈਂਤੀ ਸੱਤ ਚੁਰਾਸੀ,
ਹਾਂਜੀ, ਠੀਕ ਹੈ ਜੀ।
ਇੱਕ ਨੱਬੇ ਚਾਰ ਪੰਦਰਾਂ ਪੈਂਤੀ ਸੱਤ ਚੁਰਾਸੀ।
ਹਾਂਜੀ, ਠੀਕ ਆ। ਲਓ ਵੀ ਇਹ ਨੰਬਰ ਜਿਹੜੇ ਆ ਦੋਸਤੋ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ।
ਬਿਲਕੁਲ ਜੀ।
ਬਾਕੀ ਮਾਲ ਇਹਨਾਂ ਦੇ ਕੋਲ ਆਇਆ ਗਿਆ ਰਹਿੰਦਾ, ਠੀਕ ਆ ਜੀ, ਸੰਪਰਕ ਕਰਕੇ ਪੁੱਛਗਿੱਛ ਕਰਦੇ ਰਿਹਾ ਕਰੋ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।